ਮੇਰੇ ਹਸਬੈਂਡ ਹੋਣੀ, ਇਹਨਾਂ ਨੇ ਸ਼ਰਦਾਈ ਦਾ ਲਗਾਉਣਾ ਸੀਗਾ ਜੀ, ਸਟਾਲ ਲਗਾਉਣਾ ਸੀਗਾ, ਅਤੇ ਸਾਡੇ ਜਿਹੜੇ ਨੇਬਰਸ ਨੇ, ਅਸੀਂ ਘਰ ਦੇ ਵਿੱਚ ਭੱਲੇ ਬਣਾਉਂਦੇ ਸੀਗੇ ਮੇਰੇ ਮੰਮੀ ਜੀ ਹੋਣੀ, ਅਤੇ ਉਹਨਾਂ ਨੇ ਸਾਡੇ ਭੱਲੇ ਖਾਧੇ ਹੋਏ ਸੀਗੇ, ਉਹਨਾਂ ਨੂੰ ਬਹੁਤ ਪਸੰਦ ਆਏ ਅਤੇ ਉਹ ਕਹਿੰਦੇ ਤੁਸੀਂ ਇਕੱਲੀ ਸ਼ਰਦਾਈ ਹੀ ਕਿਉਂ, ਭੱਲੇ ਹੀ ਕਿਉਂ, ਭੱਲੇ ਵੀ ਕਿਉਂ ਨਾ ਲਗਾਓ? ਅਤੇ ਉਹਨਾਂ ਨੇ ਸਾਨੂੰ ਸਰਪ੍ਰਾਈਜ਼ ਦਿੱਤਾ, ਸਾਨੂੰ ਬੋਰਡ ਛਪਵਾ ਕੇ ਦੇ ਦਿੱਤੇ ਬੇਬੇ ਜੀ ਦੇ ਸਪੈਸ਼ਲ ਦਹੀਂ ਭੱਲੇ।
ਤਾਂ ਜੀ ਜਦੋਂ ਕੋਈ ਘਰ ਫੰਕਸ਼ਨ ਹੁੰਦਾ ਸੀਗਾ, ਉਦੋਂ ਬਣਾਈਦੇ ਸੀ, ਆਪਣੇ ਮਹਿਮਾਨਾਂ ਨੂੰ ਛਕਾਈਦੇ ਸੀਗੇ ਆਇਆਂ ਨੂੰ ਜੀ। ਤਾਂ ਗੁਰਦੁਆਰਾ ਸਾਹਿਬ ਵੀ ਕਈ ਵਾਰੀ ਬਣਾ ਕੇ ਲੰਗਰ ਲਗਾ ਦਈਦਾ ਸੀਗਾ ਜੀ। ਇੱਦਾਂ ਨਹੀਂ ਸੀ ਕਦੇ ਵੀ ਸੋਚਿਆ।
ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਿਆਂ ਨੇ ਦਮਾਲੇ ਸਜਾਏ ਆ, ਤਾਂ ਮੈਂ ਜਾਣਨਾ ਚਾਹੁੰਦਾ ਕਿ ਇਹ ਸਾਰਾ ਪਰਿਵਾਰ ਇਸੇ ਤਰ੍ਹਾਂ ਦਮਾਲੇ ਸਜਾ ਕੇ ਰੱਖਦਾ ਜੀ?
ਜਦੋਂ ਬੱਚਾ ਗਰਭ ਵਿੱਚ ਠਹਿਰ ਜਾਂਦਾ, ਉਦੋਂ ਹੀ ਅਸੀਂ ਸਹਿਜ ਪਾਠ ਆਰੰਭ ਕਰ ਲੈਂਦੇ ਹਾਂ ਜੀ। ਮੇਨ ਮੁੱਦਾ ਤਾਂ ਇਹ ਹੈ ਜੀ ਕਿ ਸਾਡੇ ਬੱਚੇ ਗੁਰਸਿੱਖੀ ਨਾਲ ਜੁੜੇ ਰਹਿਣ ਅਤੇ ਪੰਜਾਬੀ ਮਾਂ ਬੋਲੀ ਨਾਲ ਜੁੜੇ ਰਹਿਣ। ਬਾਕੀ ਪੜ੍ਹਾਈ ਤਾਂ ਚਲੋ ਹੁੰਦੀ ਰਹਿੰਦੀ ਹੈ, ਹਨਾ।
ਅੱਛਾ ਮਾਤਾ ਜੀ, ਲੱਗਦਾ ਸੀਗਾ ਕਿ ਕੰਮ ਜਿਹੜਾ ਆ ਉਹ ਚੱਲ ਪਊਗਾ, ਕੰਮ ਤੁਰ ਪਊਗਾ ਜੀ?
ਇੱਦਾਂ ਦਾ ਕੋਈ ਦਿਮਾਗ ਵਿੱਚ ਆਈ ਨਹੀਂ ਜੀ ਗੱਲ, ਜਿੱਦਣ ਤੋਂ ਲੈ ਕੇ ਬੈਠ ਗਏ ਜੀ ਭੱਲੇ ਬਣਾ ਕੇ, ਮਹਾਰਾਜ ਦੀ ਕਿਰਪਾ ਨਾਲ ਹੀ ਬਸ ਸਾਡਾ ਜੀ ਕੰਮ ਚਾਲੂ ਹੋ ਗਿਆ ਜੀ। ਹਾਂਜੀ ਜੀ, ਸਾਨੂੰ ਬਾਹਰੋਂ ਵੀ ਕਾਲਾਂ ਆਉਂਦੀਆਂ ਜੀ, ਇੰਗਲੈਂਡ, ਕੈਨੇਡਾ, ਇਟਲੀ ਤੋਂ ਲੋਕ ਆ ਕੇ ਕਹਿੰਦੇ ਆ ਜੀ ਅਸੀਂ ਤੁਹਾਡੀ ਉੱਧਰ ਮੂਵੀ ਦੇਖੀ, ਸਾਡੇ ਰਿ- ਰਿਸ਼ਤੇ ਦਾ ਸਪੈਸ਼ਲ ਕਹਿੰਦੇ ਕਹਿੰਦੇ ਵੀ ਉੱਥੇ ਜੀ ਭੱਲੇ ਤੁਸੀਂ ਖਾ ਕੇ ਆਇਓ, ਮਾਤਾ ਦੇ ਭੱਲੇ ਜ਼ਰੂਰ ਖਾ ਕੇ ਆਇਓ ਜੀ।
ਨਾਲ ਜਦੋਂ ਅਸੀਂ ਸ਼ੁਰੂ ਕੀਤਾ, ਸਾਨੂੰ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੋਈ, ਜਾਣੀ ਕਿ ਨਾ ਕਸਟਮਰ ਦੀ, ਨਾ ਸਾਨੂੰ ਕੋਈ ਹੋਰ। ਇਹਦੇ ਵਿੱਚ ਬਸ ਮਹਾਰਾਜ ਨੇ ਆਪ ਹੀ ਖੇਡ ਵਰਤਾ ਦਿੱਤੀ ਸਾਰੀ।
ਗੁਰਦੁਆਰਾ ਸਾਹਿਬ ਵੀ ਜਾਈਦਾ ਜੀ, ਲੰਗਰ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨਾ, ਦੋ ਦਿਨ ਜਿਹੜੇ ਪਹਿਲੇ ਹੁੰਦੇ ਜੀ, ਮੈਂ ਹੀ ਲੰਗਰ ਤਿਆਰ ਕਰਨਾ ਜੀ, ਜਿੰਨਾ ਵੀ ਸੌ ਬੰਦੇ ਦਾ ਹੋ ਜਾਵੇ, ਦੋ ਸੌ ਦਾ ਹੋ ਜਾਵੇ, ਉਹ ਅਸੀਂ ਮੈਂ ਹੀ ਸਾਰੀ ਤਿਆਰੀ ਕਰਨੀ, ਤੜਕੇ ਲਾਣੇ ਆ ਜੀ।
ਅਸੀਂ ਤਾਂ ਇੱਥੇ ਹੀ ਕੰਮ ਹੈ, ਸਾਨੂੰ ਤਾਂ ਇਹੀ ਕੈਨੇਡਾ, ਇਹ ਸਭ ਕੁਝ ਸਾਡਾ ਤਾਂ ਇਹੀ ਸਵਰਗ ਹੈ ਜੀ। ਫੈਮਿਲੀ ਤੋਂ ਦੂਰ ਜਾਣ ਦੀ ਲੋੜ ਨਹੀਂ ਪੈਂਦੀ, ਬੱਚੇ ਵੀ ਸਾਡੇ ਨਾਲ ਹੀ ਰਹਿੰਦੇ ਨੇ, ਸਾਰੀ ਫੈਮਿਲੀ ਸਪੋਰਟ, ਸਾਡੇ ਹਸਬੈਂਡ ਵੀ, ਮੰਮੀ ਡੈਡੀ ਵੀ, ਸਾਰੇ ਮਤਲਬ ਕੋਲ ਹੀ ਰਹਿੰਦੇ ਨੇ ਅਤੇ ਇਕੱਠੇ ਹੀ ਰਲ ਮਿਲ ਕੇ ਸਾਰਾ ਕੁਛ ਹੋ ਜਾਂਦਾ ਹੈ। ਬਹੁਤ ਖੁਸ਼ੀ ਮਿਲਦੀ ਹੈ ਸਾਰੇ ਮਤਲਬ ਕਸਟਮਰਸ ਨੂੰ ਮਿਲ ਕੇ ਵੀ, ਜਦ ਸਾਰੇ ਐਪਰੀਸ਼ੀਏਟ ਕਰਦੇ ਨੇ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ।
Pro Punjab T V ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸੰਗੜੀ। ਪੰਜਾਬ ਦੇ ਵਿੱਚ ਵੱਖੋ ਵੱਖਰੇ ਰੰਗ, ਵੱਖੋ ਵੱਖਰੀਆਂ ਸਟੋਰੀਆਂ ਲੈ ਕੇ ਆਪਾਂ ਹਮੇਸ਼ਾ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਿੰਦੇ ਹਾਂ, ਕਿਉਂਕਿ ਬਹੁਤ ਹੀ ਤਰ੍ਹਾਂ ਦੇ ਵੱਖੋ ਵੱਖਰੀਆਂ ਚੀਜ਼ਾਂ ਜਿਹੜੀਆਂ ਲੋਕ ਕਰਦੇ ਨੇ। ਤਾਂ ਉਸੇ ਤਰੀਕੇ ਦੇ ਨਾਲ ਇੱਕ ਭੈਣ ਹੈ ਜਿਨ੍ਹਾਂ ਦੇ ਵੱਲੋਂ ਦਹੀਂ ਭੱਲਿਆਂ ਦਾ ਕੰਮ ਕੀਤਾ ਜਾ ਰਿਹਾ। ਪਰ ਜਿੱਥੇ ਦਹੀਂ ਭੱਲੇ ਸਾਫ਼ ਸੁਥਰੇ ਤਰੀਕੇ ਦੇ ਨਾਲ ਲੋਕਾਂ ਨੂੰ ਛਕਾਏ ਜਾਂਦੇ ਨੇ, ਤਾਂ ਉੱਥੇ ਹੀ ਪੂਰੇ ਪਰਿਵਾਰ ਦਾ ਇੱਕ ਮੈਸੇਜ ਹਰ ਇੱਕ ਉਸ ਬੰਦੇ ਤੱਕ ਪਹੁੰਚਦਾ ਜਿਹੜਾ ਇਸ ਅੱਡੇ ਦੇ ਉੱਤੇ ਆਉਂਦਾ ਹੈ, ਕਿਉਂਕਿ ਪੂਰਾ ਪਰਿਵਾਰ ਦਮਾਲੇ ਸਜਾ ਕੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਇਸ ਦੁਕਾਨ ਦੇ ਉੱਤੇ ਮੌਜੂਦ ਹੁੰਦੇ ਨੇ। ਤਾਂ ਇਹ ਭੈਣ ਹੁਣੀ ਸਾਡੇ ਨਾਲ ਜਗਜੀਤ ਕੌਰ ਨੇ, ਨਾਲ ਉਹਨਾਂ ਦੇ ਸਿਸਟਰ ਨੇ। ਇੱਕੋ ਘਰ ਦੇ ਵਿੱਚ ਦੋਵੇਂ ਭੈਣਾਂ ਦਾ ਜਿਹੜਾ ਵਿਆਹ ਹੋਇਆ ਆ, ਉਹਨਾਂ ਦੀ ਜਠਾਣੀ ਵੀ ਲੱਗਦੇ ਨੇ, ਨਾਲ ਵੀਰ ਹੁਣੀ ਮੌਜੂਦ ਨੇ, ਨਾਲ ਮਾਤਾ ਜੀ ਹੁਣੀ ਨੇ। ਸਾਰਾ ਪਰਿਵਾਰ ਦਮਾਲੇ ਸਜਾ ਕੇ ਇਸੇ ਤਰ੍ਹਾਂ ਰੱਖਦਾ। ਬਾਕੀ ਭੈਣ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਹੋਈ, ਦਮਾਲੇ ਸਾਰੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਿਆਂ ਨੇ ਦਮਾਲੇ ਸਜਾਏ ਆ। ਤਾਂ ਮੈਂ ਜਾਣਨਾ ਚਾਹੁੰਦਾ ਕਿ ਇਹ ਸਾਰਾ ਪਰਿਵਾਰ ਇਸੇ ਤਰ੍ਹਾਂ ਦਮਾਲੇ ਸਜਾ ਕੇ ਰੱਖਦਾ ਜੀ?
ਹਾਂਜੀ, ਅਸੀਂ ਸਭ ਸਾਰਾ ਪਰਿਵਾਰ ਇੱਦਾਂ ਹੀ ਦੁਮਾਲੇ ਸਜਾ ਕੇ ਰੱਖਦੇ ਹਾਂ ਜੀ। ਸਾਡੇ ਡੈਡੀ ਜੀ ਤੋਂ ਲੈ ਕੇ ਸਾਡੇ ਛੋ ਸਭ ਤੋਂ ਛੋਟੇ ਬੱਚੇ ਤੋਂ ਲੈ ਕੇ ਤੱਕ, ਮਤਲਬ ਜਦੋਂ ਬੱਚਾ ਗਰਭ ਵਿੱਚ ਠਹਿਰ ਜਾਂਦਾ ਉਦੋਂ ਹੀ ਅਸੀਂ ਸਹਿਜ ਪਾਠ ਆਰੰਭ ਕਰ ਲੈਂਦੇ ਹਾਂ ਜੀ। ਮਤਲਬ ਬੱਚੇ ਦੇ ਜਨਮ ਤੋਂ ਪਹਿਲਾਂ ਪਹਿਲਾਂ ਭੋਗ ਪਾ ਦਈਦਾ ਹੈ ਜੀ।
ਜੀ। ਤੇ ਭੈਣ, ਇਹ ਚਿਣਗ ਜਿਹੜੀ ਹੈ ਸਿੱਖੀ ਦੀ, ਇਹ ਕਿੱਥੋਂ ਤੇ ਕਿਵੇਂ ਲੱਗੀ?
ਹਾਂਜੀ
ਪਿੱਛੇ ਪਰਿਵਾਰਾਂ ਤੋਂ ਚੱਲਦੀ ਆ ਰਹੀ ਜਾਂ ਕੋਈ ਬਾਅਦ ਵਿੱਚ ਚਿਣਗ ਲੱਗੀ ਸੀ?
ਹਾਂਜੀ, ਸਾਡੇ ਡੈਡੀ ਜੀ ਹੁਣਾਂ ਤੋਂ ਹੀ ਵੈਸੇ ਜ਼ਿਆਦਾ ਲੱਗੀ ਹੈ। ਪਹਿਲਾਂ ਤਾਂ ਅੰਮ੍ਰਿਤ ਛਕਿਆ ਹੋਇਆ ਸੀਗਾ ਉੱਧਰ ਸਾਡੇ ਦਾਦਾ ਜੀ ਹੁਣਾਂ ਨੇ ਵੀ ਜੀ। ਸਾਡੇ ਮਤਲਬ ਪਿੱਛੇ ਫੈਮਿਲੀ ਵੀ ਸਾਰੇ ਅੰਮ੍ਰਿਤਧਾਰੀ ਨੇ ਜੀ।
ਜੀ। ਤੇ ਭੈਣ, ਜਿਸ ਤਰੀਕੇ ਨਾਲ ਦਹੀਂ ਭੱਲਿਆਂ ਦਾ ਕੰਮ ਸ਼ੁਰੂ ਕੀਤਾ, ਤਾਂ ਇਹ ਕਨਸੈਪਟ ਦਿਮਾਗ 'ਚ ਕਿਵੇਂ ਆਇਆ ਕਿ ਆਪਾਂ ਇਸ ਤਰ੍ਹਾਂ ਰੋਡ ਸਾਈਡ ਉੱਤੇ ਕੰਮ ਜਿਹੜਾ ਹੈ ਉਹ ਸ਼ੁਰੂ ਕਰ ਸਕਦੇ ਹਾਂ?
ਹਾਂਜੀ। ਇਹ ਪਹਿਲਾਂ ਨਹੀਂ ਸੀ ਮੈਂ ਭਾਜੀ ਪਲੈਨਿੰਗ ਕੋਈ ਵੀ ਸਾਡੀ, ਅਤੇ ਸਾਡੇ ਮੇਰੇ ਹਸਬੈਂਡ ਹੋਣੀ ਇਹਨਾਂ ਨੇ ਸ਼ਰਦਾਈ ਦਾ ਲਗਾਉਣਾ ਸੀਗਾ ਜੀ, ਸਟੋਲ ਲਗਾਉਣਾ ਸੀਗਾ, ਅਤੇ ਸਾਡੇ ਜਿਹੜੇ ਨੇਬਰਸ ਨੇ, ਅਸੀਂ ਘਰ ਦੇ ਵਿੱਚ ਭੱਲੇ ਬਣਾਉਂਦੇ ਸੀਗੇ ਮੇਰੇ ਮੰਮੀ ਜੀ ਹੋਣੀ, ਅਤੇ ਉਹਨਾਂ ਨੇ ਸਾਡੇ ਭੱਲੇ ਖਾਧੇ ਹੋਏ ਸੀਗੇ, ਉਹਨਾਂ ਨੂੰ ਬਹੁਤ ਪਸੰਦ ਆਏ ਅਤੇ ਉਹ ਕਹਿੰਦੇ ਤੁਸੀਂ ਇਕੱਲੀ ਸ਼ਰਦਾਈ ਹੀ ਕਿਉਂ, ਭੱਲੇ ਹੀ ਕਿਉਂ, ਭੱਲੇ ਵੀ ਕਿਉਂ ਨਾ ਲਗਾਓ। ਅਤੇ ਉਹਨਾਂ ਨੇ ਸਾਨੂੰ ਸਰਪ੍ਰਾਈਜ਼ ਦਿੱਤਾ, ਸਾਨੂੰ ਬੋਰਡ ਛਪਵਾ ਕੇ ਦੇ ਤੇ ਬੇਬੇ ਜੀ ਦੇ ਸਪੈਸ਼ਲ ਦਹੀਂ ਭੱਲੇ।
ਅੱਛਾ ਜੀ, ਮਤਲਬ ਜਿਹੜਾ ਬੋਰਡ ਲੱਗਿਆ ਵਾ ਮੇਨ ਬੇਬੇ ਜੀ ਉਹਨਾਂ ਦੇ ਸਪੈਸ਼ਲ ਦਹੀਂ ਭੱਲੇ ਤੇ ਬਣਾਉਂਦੇ ਇਹ ਨੇ।
ਹਾਂਜੀ। ਹਾਂਜੀ, ਬੇਬੇ ਜੀ ਦੇ। ਬੇਬੇ ਜੀ ਬਣਾਉਂਦੇ ਨੇ ਜੀ, ਅਸੀਂ ਤਾਂ ਬਾਕੀ ਦੀ ਤਿਆਰੀ ਕਰੀ ਦੀ, ਮੇਨ ਬੇਬੇ ਜੀ ਨੇ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕਿਵੇਂ ਮਤਲਬ ਕਿ ਦਹੀਂ ਭੱਲੇ ਤੁਸੀਂ ਕਿੰਨੇ ਕੁ ਟਾਈਮ ਤੋਂ ਬਣਾ ਰਹੇ ਹੋ?
ਮੈਂ ਤਾਂ ਜੀ ਬਹੁਤ ਚਿਰ ਤੋਂ ਪਹਿਲਾਂ ਵਿਆਹ, ਆਪਣੇ ਵਿਆਹ ਤੋਂ ਵੀ ਪਹਿਲਾਂ ਤੋਂ ਹੀ ਬਣਾਉਂਦੀ ਸੀਗੀ ਜੀ।
ਪਹਿਲਾਂ ਨਹੀਂ ਕਦੇ ਦਿਮਾਗ 'ਚ ਆਇਆ ਵੀ ਇੱਦਾਂ ਵੀ ਆਪਾਂ ਕੁਝ ਸ਼ੁਰੂ ਕਰ ਸਕਦੇ, ਇੱਦਾਂ ਹਨਾ ਲੋਕਾਂ ਦੇ ਵਿੱਚ ਜਾਇਆ ਜਾ ਸਕਦਾ ਜਾਂ ਆਪਣਾ ਕੰਮ ਸ਼ੁਰੂ ਕੀਤਾ ਜਾ ਸਕਦਾ?
ਨਹੀਂ ਜੀ, ਇੱਦਾਂ ਨਹੀਂ ਜੀ, ਉੱਦਾਂ ਜਦੋਂ ਕੋਈ ਘਰ ਫੰਕਸ਼ਨ ਹੁੰਦਾ ਸੀਗਾ ਉਦੋਂ ਬਣਾਈਦੇ ਸੀ, ਆਪਣੇ ਮਹਿਮਾਨਾਂ ਨੂੰ ਛਕਾਈਦੇ ਸੀਗੇ ਆਇਆਂ ਨੂੰ ਜੀ। ਤਾਂ ਗੁਰਦੁਆਰਾ ਸਾਹਿਬ ਵੀ ਕਈ ਵਾਰੀ ਬਣਾ ਕੇ ਲੰਗਰ ਲਗਾ ਦਈਦਾ ਸੀਗਾ ਜੀ, ਇੱਦਾਂ ਨਹੀਂ ਸੀ ਕਦੇ ਵੀ ਸੋਚਿਆ।
ਜਿਸ ਤਰ੍ਹਾਂ ਬੇਬੇ ਹਨਾ ਪਹਿਲਾਂ ਰਿਸ਼ਤੇਦਾਰੀ ਵਿੱਚ ਸੀਗੇ ਮਸ਼ਹੂਰ ਹਨਾ, ਹੁਣ ਤਾਂ ਲੋਕਾਂ ਤੱਕ ਪਹੁੰਚ ਗਈ ਇਹ ਚੀਜ਼।
ਹਾਂਜੀ ਹਾਂਜੀ।
ਤੇ ਕਿਸ ਤਰੀਕੇ ਨਾਲ ਤੁਸੀਂ ਦਹੀਂ ਭੱਲੇ ਤਿਆਰ ਕਰਦੇ ਹੋ, ਵਿੱਚ ਕੀ ਕੀ ਪਾਉਂਦੇ ਹੋ?
ਪਹਿਲਾਂ ਅਸੀਂ ਦਾਲ ਜੀ ਰਾਤ ਨੂੰ ਭਿਉਂ ਦਈਦੀ ਆ, ਮਾਹਾਂ ਦੀ ਦਾਲ ਜੀ। ਫਿਰ ਸਵੇਰ ਨੂੰ ਉੱਠ ਕੇ ਉਹਨੂੰ ਪੀਸ ਕੇ, ਫਿਰ ਵਿੱਚ ਜਿੱਦਾਂ ਜਵੈਣ ਵਗੈਰਾ ਇੱਦਾਂ ਲੂਣ ਮਸਾਲਾ ਸਾਰਾ ਪਾ ਕੇ ਫਿਰ ਉਹਨੂੰ ਬਾਅਦ 'ਚ ਫਰਾਈ ਕਰੀਦਾ ਹੈ ਜੀ।
ਫਿਰ ਪਾਣੀ ਵਿੱਚ ਭਿਉਂ ਕੇ ਪਾ ਦੇ ਕੇ ਉਹਨਾਂ ਨੂੰ ਫਿਰ ਖਾਣ ਵਾਸਤੇ ਤਿਆਰ ਹੋ ਜਾਂਦੇ।
ਤੇ ਹੁਣ ਭੈਣ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਸ਼ਾਪ ਲਾਉਂਦੇ ਨੂੰ
ਹੁਣ ਸਾਨੂੰ ਭਾਜੀ ਪਿਛਲੇ ਜੁਲਾਈ ਤੋਂ ਮਤਲਬ ਸ਼ੁਰੂ ਕੀਤੇ ਸੀਗੇ, ਸਟਾਰਟਿੰਗ ਵਿੱਚ ਹੀ ਸਾਨੂੰ ਹੋ ਗਏ ਅੱਠ ਨੌ ਮਹੀਨੇ ਹੋ ਗਏ ਮੇਰੇ ਖਿਆਲ ਨਾਲ, ਹੈ ਨਾ।
ਤੇ ਕਿੰਨਾ ਕੁ ਰਿਸਪੌਂਸ ਆ ਰਿਹਾ ਲੋਕਾਂ ਦਾ ਜੀ?
ਬਹੁਤ ਵਧੀਆ ਫੀਡਬੈਕ ਹੈ ਜੀ, ਬਹੁਤ ਬਹੁਤ ਖੁਸ਼ ਹੁੰਦੇ ਨੇ ਸਾਰੇ ਕਸਟਮਰ ਸਾਡੇ ਅਤੇ ਬਹੁਤ ਖੁਸ਼ੀ ਹੁੰਦੀ ਜਦੋਂ ਉਹ ਆ ਕੇ ਸਾਨੂੰ ਕਹਿੰਦੇ ਨੇ ਭੈਣ ਜੀ, ਦੀਦੀ, ਸਾਨੂੰ ਇੱਦਾਂ ਵੀ ਬਹੁਤ ਟੇਸਟੀ ਨੇ। ਸਗੋਂ ਮਤਲਬ ਪਹਿਲਾਂ ਤਾਂ ਹਾਲੇ ਘੱਟ ਸੀਗਾ, ਗਰ ਸਰਦੀਆਂ ਨੂੰ ਸਾਡਾ ਕੰਮ ਬਹੁਤ ਘੱਟ ਗਿਆ ਸੀ ਅਤੇ ਇੱਕ ਸਾਡੇ ਭਾਅ ਜੀ ਨੇ ਰੀਲ ਪਾਈ ਇੰਸਟਾਗ੍ਰਾਮ 'ਤੇ, ਉਹ ਤੋਂ ਬਾਅਦ ਸਾਡੇ ਕਸਟਮਰ ਬਹੁਤ ਹੋਰ ਰੀਚ ਹੋ ਗਏ। ਉਹ ਤੋਂ ਬਾਅਦ ਤਾਂ ਸਾਨੂੰ ਵਿਹਲ ਹੀ ਨਹੀਂ ਮਿਲਿਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਭੈਣੇ, ਜਿਸ ਤਰੀਕੇ ਨਾਲ ਅੱਜ ਕੱਲ੍ਹ ਦੇ ਸਮੇਂ 'ਚ ਮਾਡਰਨ ਤਰੀਕੇ ਨਾਲ ਹਨਾ ਬੰਦਾ ਅੱਗੇ ਵੱਧਦਾ ਜਾ ਰਿਹਾ, ਬੱਚਿਆਂ ਨੂੰ ਅੱਗੇ ਕਹਿੰਦਾ ਵੀ ਚਲੋ ਚੰਗੇ ਕਨਵੈਂਟ ਸਕੂਲਾਂ ਵਿੱਚ ਪੜ੍ਹਾਈਏ ਹਨਾ, ਵਿਦੇਸ਼ ਭੇਜਣ ਦਾ ਜਾਂ ਹੋਰ ਪਹਿਲੇ ਹੀ ਬੰਦਾ ਸੋਚ ਕੇ ਬਹਿ ਜਾਂਦਾ, ਤੁਸੀਂ ਬੱਚਿਆਂ ਨੂੰ ਗੁਰਸਿੱਖੀ ਲਾਈਨ ਪਾਸੇ ਜੋੜ ਰਹੇ ਹੋ, ਤਾਂ ਇਹ ਕਿਵੇਂ ਤੁਸੀਂ ਅੱਗੇ ਪ੍ਰੋਸੈਸ ਕਰ ਰਹੇ ਹੋ? ਤੁਹਾਡਾ ਦਿਲ ਕਰਦਾ ਕਿ ਮਾਡਰਨ ਤਰੀਕੇ ਨਾਲ ਬੱਚੇ ਅੱਗੇ ਜੁੜਨ, ਕਿਉਂਕਿ ਬਹੁਤ ਸਾਰੇ ਚਾਹੇ ਗੁਰਸਿੱਖ ਹੁੰਦੇ ਨੇ, ਉਹਨਾਂ ਦੇ ਬੱਚੇ ਮਾਡਰਨ ਜਿਹੜੇ ਉਹ ਬਣ ਜਾਂਦੇ ਨੇ।
ਮੇਨ ਮੁੱਦਾ ਤਾਂ ਇਹ ਹੈ ਜੀ ਕਿ ਸਾਡੇ ਬੱਚੇ ਗੁਰਸਿੱਖੀ ਨਾਲ ਜੁੜੇ ਰਹਿਣ ਅਤੇ ਪੰਜਾਬੀ ਮਾਂ ਬੋਲੀ ਨਾਲ ਜੁੜੇ ਰਹਿਣ। ਬਾਕੀ ਪੜ੍ਹਾਈ ਤਾਂ ਚਲੋ ਹੁੰਦੀ ਰਹਿੰਦੀ ਹੈ, ਹੈ ਨਾ। ਹਾਂਜੀ।
ਤੇ ਭੈਣੇ, ਜਦੋਂ ਇਹ ਕੰਮ ਤੁਸੀਂ ਸਟਾਰਟ ਕੀਤਾ ਦਹੀਂ ਭੱਲਿਆਂ ਦਾ, ਕੋਈ ਸਮੱਸਿਆ ਵੀ ਆਈ, ਮੁਸ਼ਕਲ ਵੀ ਆਈ ਕੋਈ?
ਕੋਈ ਮੁਸ਼ਕਿਲ ਨਹੀਂ ਜੀ ਆਈ, ਨਾਲ ਦੀ ਨਾਲ ਸਾਡਾ ਚੱਲਦਾ ਰਿਹਾ ਅਤੇ ਨਾਲ ਦੀ ਨਾਲ ਹੀ ਅਸੀਂ ਸਮਾਨ ਜੋੜਦੇ ਰਹੇ। ਹਾਂਜੀ।
ਅੱਛਾ ਮਾਤਾ ਜੀ, ਲੱਗਦਾ ਸੀਗਾ ਕਿ ਕੰਮ ਜਿਹੜਾ ਆ ਉਹ ਚੱਲ ਪਊਗਾ, ਕੰਮ ਤੁਰ ਪਊਗਾ ਜੀ?
ਇੱਦਾਂ ਦਾ ਕੋਈ ਦਿਮਾਗ ਵਿੱਚ ਆਈ ਨਹੀਂ ਜੀ ਗੱਲ, ਜਿੱਦਣ ਤੋਂ ਲੈ ਕੇ ਬੈਠ ਗਏ ਜੀ ਭੱਲੇ ਬਣਾ ਕੇ, ਮਹਾਰਾਜ ਦੀ ਕਿਰਪਾ ਨਾਲ ਹੀ ਬਸ ਸਾਡਾ ਜੀ ਕੰਮ ਚਾਲੂ ਹੋ ਗਿਆ ਜੀ।
ਤੇ ਲੱਗਦਾ ਕਿ ਅੱਜ ਬੇਬੇ ਦੇ ਭੱਲੇ ਜਿਹੜੇ ਆ ਸਾਰੇ ਪਾਸੇ ਮਸ਼ਹੂਰ ਹੋ ਗਏ ਜੀ?
ਮਸ਼ਹੂਰ, ਹਾਂਜੀ ਜੀ, ਸਾਨੂੰ ਬਾਹਰੋਂ ਵੀ ਕਾਲਾਂ ਆਉਂਦੀਆਂ ਜੀ, ਇੰਗਲੈਂਡ, ਕੈਨੇਡਾ, ਇਟਲੀ ਤੋਂ ਲੋਕ ਆ ਕੇ ਕਹਿੰਦੇ ਆ ਜੀ ਅਸੀਂ ਤੁਹਾਡੀ ਉੱਧਰ ਮੂਵੀ ਦੇਖੀ, ਸਾਡੇ ਰਿ- ਰਿਸ਼ਤੇ ਦਾ ਸਪੈਸ਼ਲ ਕਹਿੰਦੇ ਕਹਿੰਦੇ ਵੀ ਉੱਥੇ ਜੀ ਭੱਲੇ ਤੁਸੀਂ ਖਾ ਕੇ ਆਇਓ, ਮਾਤਾ ਦੇ ਭੱਲੇ ਜ਼ਰੂਰ ਖਾ ਕੇ ਆਇਓ ਜੀ।
ਅੱਛਾ ਭੈਣ, ਸਪੋਰਟ ਕਿਹਦੀ ਸਭ ਤੋਂ ਵੱਧ ਰਹੀ ਇਸ ਦੇ ਵਿੱਚ? ਸਟਾਰਟਿੰਗ ਵੇਲੇ ਜਦੋਂ ਗੱਲ ਸ਼ੁਰੂ ਹੋਈ ਵੀ ਦਹੀਂ ਭੱਲਿਆਂ ਦੇ ਇੱਦਾਂ ਲਾਏ ਜਾ ਸਕਦੇ ਜਾਂ ਬੋਰਡ ਦਾ ਸਰਪ੍ਰਾਈਜ਼ ਆ ਗਿਆ ਘਰੇ, ਉਹਦੇ ਵਿੱਚ ਫਿਰ ਸ਼ੁਰੂਆਤ ਕਿਵੇਂ ਹੋਈ ਵੀ ਕਿਵੇਂ ਕਰਾਂਗੇ, ਕਿੰਨੀ ਮਟੀਰੀਅਲ ਲੱਗਣਾ ਚਾਹੀਦਾ ਜਾਂ ਕਿਵੇਂ ਉਹ ਸਾਰਾ ਪ੍ਰੋਸੈਸ ਹੋਇਆ, ਸਲਾਹ ਕਿਵੇਂ ਬਣੀ ਫਿਰ?
ਸਲਾਹ ਤਾਂ ਜੀ ਸਾਡੇ ਮਾਤਾ ਜੀ ਹੋਣੀ ਲੰਗਰ ਵੀ ਜਿੱਦਾਂ ਪਹਿਲਾਂ ਸ਼ੁਰੂ ਤੋਂ ਤਿਆਰ ਕਰਦੇ ਨੇ ਗੁਰਦੁਆਰਾ ਸਾਹਿਬ ਤੋਂ, ਤਾਂ ਇਹਨਾਂ ਨੂੰ ਸਾਰਾ ਹਿਸਾਬ ਕਿਤਾਬ ਰਹਿੰਦਾ ਕਿ ਕਿੰਨੇ ਜਣਿਆਂ ਵਾਸਤੇ ਕਿੰਨੇ ਭਲ ਕਿੰਨੀ ਚੀਜ਼ ਲੱਗੇਗੀ, ਇਹ ਆਪ ਹੀ ਤਿਆਰ ਕਰ ਲੈਂਦੇ ਨੇ ਜੀ।
ਠੀਕ ਹੈ, ਇਹ ਫਿਰ ਸਾਰਾ ਆਪਣੇ ਆਪ ਤਿਆਰ ਕਰਦੇ ਆ, ਇੱਥੋਂ ਸਰਵ ਤੁਸੀਂ ਕਰਦੇ ਹੋ?
ਹਾਂਜੀ। ਹਾਂਜੀ, ਸਰਵ ਅਸੀਂ ਕਰਦੇ ਹਾਂ, ਭੱਲੇ ਇਹ ਬਣਾਉਂਦੇ ਨੇ ਅਤੇ ਬਾਕੀ ਚਟਨੀ ਵਗੈਰਾ ਅਸੀਂ ਤਿਆਰ ਕਰਕੇ ਘਰੋਂ ਲੈ ਆਈ ਦੀ ਹੈ ਅਤੇ ਸਰਵ ਇੱਥੇ ਫਿਰ ਰਲ ਮਿਲ ਕੇ ਕਰ ਲਈ ਦੀ ਹੈ ਜੀ। ਹਾਂਜੀ।
ਭੈਣ, ਕਾਫੀ ਪਿਆਰ ਲੱਗਦਾ ਤੁਹਾਡੇ ਦੋਵਾਂ ਭੈਣਾਂ ਦਾ ਆਪਸ 'ਚ ਹਨਾ, ਚਲੋ ਇੱਕ ਘਰ ਦੇ ਵਿੱਚ ਹਨਾ ਵਿਆਹੇ ਆ, ਤਾਂ ਕਿਵੇਂ ਮਤਲਬ ਕਿ ਸਾਰਾ ਪ੍ਰੋਸੈਸ ਚੱਲਦਾ, ਦੋਵੇਂ ਭੈਣਾਂ ਕਿਵੇਂ ਮੈਨੇਜ ਕਰਦੇ ਹੋ?
ਭਾਜੀ ਵਧੀਆ ਮੈਨੇਜ ਹੋ ਜਾਂਦਾ ਜੀ। ਜਿੱਦਾਂ ਮੈਂ ਪਹਿਲਾਂ ਇਹ ਆਂਦੀ ਜੀ ਦੁਕਾਨ ਨੂੰ ਜੀ, ਫਿਰ ਮਗਰੋਂ ਮੈਂ ਆਉਂਦੀ ਕੰਮ ਨਿਬੇੜ ਕੇ ਘਰ ਦਾ ਜੀ। ਥੋੜ੍ਹੇ ਟਾਈਮ ਬਾਅਦ ਜੀ ਵਧੀਆ ਮਤਲਬ ਕਿ ਮੈਨੇਜ ਹੋ ਜਾਂਦਾ ਜੀ।
ਮਤਲਬ ਤੁਸੀਂ ਘਰ ਦਾ ਕੰਮ ਤੁਸੀਂ ਕਰ ਲੈਂਦੇ ਹੋ ਤੇ ਦੁਕਾਨ ਦਾ ਫਿਰ ਇਹ ਸਾਂਭ ਲੈਂਦੇ?
ਹਾਂਜੀ, ਪਹਿਲਾਂ ਹਾਂਜੀ ਮੈਂ ਘਰ ਦਾ ਕੰਮ ਕਰਕੇ ਆਉਂਦੀ ਹਾਂ ਜੀ, ਫਿਰ ਇੱਥੇ ਵੀ ਕਰਵਾ ਜੀ ਜਾ ਕੇ ਨਾਲ। ਹਾਂਜੀ, ਬਸ ਜੀ ਫਿਰ ਰਾਤ ਨੂੰ ਨਿਬੇੜ ਕੇ ਜਾਂਦੇ ਇੱਥੋਂ ਹੀ ਸਾਰਾ ਜੀ।
ਅੱਛਾ ਭਾਜੀ, ਤੁਸੀਂ ਜਿਸ ਤਰੀਕੇ ਨਾਲ ਭੈਣਾਂ ਹੁਣੀ ਸਾਰੇ ਹਨਾ ਪਰਿਵਾਰ ਹਨਾ ਰੋਡ ਸਾਈਡ ਉੱਤੇ ਕੰਮ ਕਰ ਰਹੇ, ਤੁਸੀਂ ਕਿਸ ਤਰੀਕੇ ਨਾਲ ਜਦੋਂ ਤੁਹਾਨੂੰ ਇਹਨਾਂ ਨੇ ਦੱਸਿਆ ਜਾਂ ਤੁਹਾਡੇ ਨਾਲ ਗੱਲ ਹੋਈ, ਤੁਹਾਡਾ ਕੀ ਰਿਐਕਸ਼ਨ ਸੀਗਾ ਜੀ?
ਰਿਐਕਸ਼ਨ ਦੇਖੋ ਸਾਡਾ ਬਹੁਤ ਮਹਾਰਾਜ ਦੀ ਕਿਰਪਾ ਦੇ ਨਾਲ ਜਦੋਂ ਅਸੀਂ ਸ਼ੁਰੂ ਕੀਤਾ ਸਾਨੂੰ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੋਈ, ਜਾਣੀ ਕਿ ਨਾ ਕਸਟਮਰ ਦੀ ਨਾ ਸਾਨੂੰ ਕੋਈ ਹੋਰ। ਇਹਦੇ ਵਿੱਚ ਬਸ ਮਹਾਰਾਜ ਨੇ ਆਪ ਹੀ ਖੇਡ ਵਰਤਾ ਦਿੱਤੀ ਸਾਰੀ। ਹਾਂਜੀ।
ਮਤਲਬ ਅ, ਕੋਈ ਮੁਸ਼ਕਲ ਨਹੀਂ ਆਈ ਹੈ ਕਿ ਤੁਹਾਡਾ ਕੰਮ ਨਾਲੋਂ ਨਾਲ ਸ਼ੁਰੂ ਹੋ?
ਨਹੀਂ, ਮੁਸ਼ਕਲ ਕੋਈ ਨਹੀਂ ਆਈ ਹੈਗੀ। ਤੁਸੀਂ ਹੁਣ ਦੇਖ ਸਕਦੇ ਵੀ ਸਿਆਲਾਂ ਦੇ ਵਿੱਚ ਆ ਕੇ ਨਾ ਸਾਰੀਆਂ ਦੁਕਾਨਾਂ ਦੇ ਭੱਲੇ ਬਹੁਤ ਘੱਟ ਜਾਂਦੇ ਆ ਵਿਕਣੋਂ, ਮਸੀਂ ਜਾਣੀ ਕਿ ਦਸ ਪਲੇਟਾਂ ਰਹਿ ਜਾਂਦੀਆਂ। ਸਾਡੇ ਤੇ ਮਹਾਰਾਜ ਦੀ ਇੰਨੀ ਕਿਰਪਾ ਰਹੀ ਵੀ ਸਾਡੀ ਸੌ ਸੌ ਪਲੇਟ ਵੀ ਲੱਗੀ ਆ। ਅਤੇ ਕਸਟਮਰ ਜਿਹੜਾ ਵੀ ਆਉਂਦਾ ਆ, ਉਹ ਵੀਡੀਓ ਪਾਉਣ ਦੇ ਨਾਲ ਸਾਡਾ ਇੰਨਾ ਕੁ ਜਾਣੀ ਕਿ ਹੋ ਗਿਆ ਵੀ ਬਾਹਰਲਾ ਕਸਟਮਰ ਸਾਡੇ ਕੋਲ ਬਹੁਤ ਆ ਰਿਹਾ। ਐਨ ਆਰ I customer ਜਿਹੜੇ ਨਾ ਹੁਣ ਆਏ ਹੋ ਇੱਥੇ, ਉਹ ਹਰੇਕ ਸਾਨੂੰ ਇਹੀ ਦੱਸਦਾ ਕਿ ਬਈ ਤੁਹਾਡੀ ਵੀਡੀਓ ਦੇਖ ਕੇ ਆਏ ਆ। ਹੁਣ ਵੀ ਤੁਸੀਂ ਦੇਖ ਸਕਦੇ ਵੀ ਆਪਣੇ ਕੋਲ ਮੁੰਡਾ ਆਸਟ੍ਰੇਲੀਆ ਤੋਂ ਆਇਆ ਹੋਇਆ, ਉਹ ਬੈਠਾ, ਉਹ ਜਿੰਨਾ ਚਿਰ ਉਹਨੂੰ ਛੁੱਟੀ ਨੂੰ ਘੱਟੋ ਘੱਟ ਦੋ ਮਹੀਨੇ ਹੋ ਗਏ, ਉਹ ਤੀਜੇ ਚੌਥੇ ਦਿਨ ਆਈ ਜਾਂਦਾ ਭੱਲੇ ਖਾਣ ਇੱਥੇ।
ਅੱਛਾ ਭਾਜੀ, ਆਮ ਦਹੀਂ ਭੱਲੇ ਜਿਹੜੇ ਆ ਉਹ ਇੱਕ ਵਿੱਚ ਜਿਹੜਾ ਉਹ ਭੱਲਾ ਪਾਇਆ ਹੁੰਦਾ, ਤੁਸੀਂ ਚਾਰ ਪਾ ਕੇ ਦਿੰਦੇ ਹੋ।
ਇਹ ਤਾਂ ਕਹਿ ਲਓ ਜੀ ਵੀ ਖਾਲਸਾ ਲੰਗਰੇ ਲਾਉਂਦਾ ਹੈ ਨਾ, ਆਪਣਾ ਵਜੂਦ ਹੀ ਲੰਗਰਾਂ 'ਤੇ ਟਿਕਿਆ ਹੋਇਆ। ਅਤੇ ਉਹ ਸਾਡੀ ਬੇਬੇ ਹੋਣਾ ਦਾ ਇਹ ਸੀਗਾ ਵੀ ਆਪਾਂ ਚਾਰ ਹੀ ਭੱਲੇ ਦੇਣੇ ਆ ਉਹਦੇ ਵਿੱਚ ਪਲੇਟ ਦੇ ਵਿੱਚ। ਸਾਨੂੰ ਬਹੁਤ ਕਸਟਮਰ ਹੁਣ ਵੀ ਆਏ, ਕਹਿੰਦੇ ਵੀ ਜਿਹੜੇ ਹਿਸਾਬ ਨਾਲ ਤੁਸੀਂ ਪਲੇਟ ਦੀ ਤੁਹਾਡੀ ਕੁਆਂਟਿਟੀ ਆ ਵੀ ਤੁਸੀਂ ਰੇਟ ਬਹੁਤ ਘੱਟ ਰੱਖਿਆ ਹੋਇਆ। ਅਸੀਂ ਬਸ ਇਹਦੇ ਵਿੱਚ ਹੀ ਖੁਸ਼ ਹਾਂ ਜੀ। ਚਾਰ ਭੱਲੇ ਅਸੀਂ ਦੇਈਦੇ ਆ, ਪੰਜਾਹ ਰੁਪਏ ਦੇ ਚਾਰ ਭੱਲੇ।
ਬੇਬੇ ਜੀ, ਤੁਹਾਡਾ ਦਿਲ ਕੀ ਕਹਿੰਦਾ, ਤੁਹਾਡਾ ਦਿਲ ਕਿੰਨਾ ਖੁਸ਼ ਹੈ ਜੀ?
ਮੈਂ ਬਹੁਤ ਖੁਸ਼ ਹਾਂ ਜੀ ਸੇਵਾ ਕਰਕੇ ਸਾਰਿਆਂ ਦੀ। ਗੁਰਦੁਆਰਾ ਸਾਹਿਬ ਵੀ ਜਾਈਦਾ ਜੀ, ਲੰਗਰ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨਾ, ਦੋ ਦਿਨ ਜਿਹੜੇ ਪਹਿਲੇ ਹੁੰਦੇ ਜੀ, ਮੈਂ ਹੀ ਲੰਗਰ ਤਿਆਰ ਕਰਨਾ ਜੀ, ਜਿੰਨਾ ਵੀ ਸੌ ਬੰਦੇ ਦਾ ਹੋ ਜਾਵੇ, ਦੋ ਸੌ ਦਾ ਹੋ ਜਾਵੇ, ਉਹ ਅਸੀਂ ਮੈਂ ਹੀ ਸਾਰੀ ਤਿਆਰੀ ਕਰਨੀ, ਤੁੜਕੇ ਲਾਣੇ ਆ ਜੀ। ਇੱਕ ਦਿਨ ਹਲਵਾਈ ਦਾ ਹੁੰਦਾ ਜੀ, ਦੋ ਦਿਨ ਮੇਰੇ ਸੇਵਾ ਦੇ ਆਉਂਦੇ।
ਤੇ ਬਾਪੂ ਜੀ ਉਹਨਾਂ ਦੀ ਕਿੰਨੀ ਕੁ ਸਪੋਰਟ ਹੈ ਜੀ?
ਹਾਂਜੀ, ਉਹਨਾਂ ਦੀ ਵੀ ਹੈਗੀ ਆ ਜੀ, ਉਹ ਫੋਨ 'ਤੇ ਸਾਨੂੰ ਕਰਦੇ ਰਹਿੰਦੇ ਆ ਜੀ। ਅਸੀਂ ਭੱਲੇ ਲਾਇਓ, ਕਹਿੰਦੇ ਤੁਸੀਂ ਇਡਲੀ ਵੀ ਨਾਲ ਲਾ ਲਓ, ਇਡਲੀ ਵੀ ਅਸੀਂ ਬਣਾ ਲੈਂਦੇ ਹਾਂ। ਉਹ ਵੀ ਸ਼ੁੱਕਰ ਸ਼ਨੀਵਾਰ ਇਡਲੀ ਵੀ ਚਲਾਉਂਦੇ ਆ ਜੀ, ਨਾਲ ਸਾਗ ਤਾਂ ਮੱਕੀ ਦੀ ਰੋਟੀ ਵੀ ਰੱਖੀ ਆ ਕੋਈ, ਹਾਂਜੀ, ਉਹ ਵੀ ਛਕ ਲੈਂਦੇ ਆ।
ਠੀਕ ਹੈ। ਅੱਛਾ ਭੈਣ, ਜਿਸ ਤਰੀਕੇ ਨਾਲ ਅ, ਰਿਸ਼ਤੇਦਾਰ ਹੁੰਦੇ ਨੇ ਆਪਣੇ ਹਨਾ, ਤੇ ਰਿਸ਼ਤੇਦਾਰਾਂ ਦੀ ਕਿੰਨੀ ਕੁ ਸਪੋਰਟ ਆ, ਜਾਂ ਫਿਰ ਕਦੇ ਕੋਈ ਨੈਗੇਟਿਵ ਥਾਟ ਵੀ ਦੇਖਣ ਨੂੰ ਮਿਲਿਆ ਵੀ ਯਾਰ ਰੋਡ ਉੱਤੇ ਕਿਹੜਾ ਕੰਮ ਸ਼ੁਰੂ ਕਰ ਲਿਆ, ਕਦੇ ਇੱਦਾਂ ਕਿਸੇ ਨੇ ਕਿਹਾ ਹੋਵੇ?
ਨਹੀਂ ਜੀ, ਕਦੇ ਕਿਸੇ ਨੇ ਕਿਹਾ ਨਹੀਂ ਨੈਗੇਟਿਵ ਥੋਟ। ਸਾਰੇ ਐਪਰੀਸ਼ੀਏਟ ਹੀ ਕਰਦੇ ਨੇ ਕਿ ਕੁੜੀਆਂ ਬਾਹਰ ਜਾ ਕੇ ਕੰਮ ਕਰਦੀਆਂ, ਤੁਸੀਂ ਇੱਥੇ ਕੰਮ ਕਰ ਰਹੇ ਹੋ, ਵੀ ਬਹੁਤ ਖੁਸ਼ ਹੁੰਦੇ ਨੇ ਜੀ ਸਾਰੇ, ਬਹੁਤ ਵਧੀਆ।
ਲੱਗਦਾ ਭੈਣੇ ਇੱਥੇ ਰਹਿ ਕੇ ਵੀ ਕਾਮਯਾਬ ਹੋਇਆ ਜਾ ਸਕਦਾ, ਜਿੱਦਾਂ ਬਹੁਤ ਸਾਰੇ ਆਪਣੇ ਮਤਲਬ ਪੰਜਾਬੀ ਆ ਹੁਣ ਉਹ ਡੰਕੀ ਵਾਲਾ ਮਸਲਾ ਵੀ ਚੱਲ ਰਿਹਾ, ਹੁਣ ਕਿੰਨੇ ਸਾਰੇ ਹਨਾ ਲੱਖਾਂ ਰੁਪਏ ਲਾ ਕੇ ਜਾ ਰਹੇ। ਲੱਗਦਾ ਕਿ ਇੱਥੇ ਵੀ ਆਪਾਂ ਲੱਖ ਦੋ ਲੱਖ ਇਨਵੈਸਟ ਕਰਕੇ ਇੱਦਾਂ ਦਾ ਕੰਮ ਖੋਲ੍ਹ ਸਕਦੇ ਹਾਂ, ਨਾਲੇ ਪੰਜਾਬ ਦੇ ਪੰਜਾਬ 'ਚ ਆਪਣੇ ਘਰ ਦੇ ਵਿੱਚ ਹੈ, ਨਾਲੇ ਚੰਗਾ ਕੰਮ ਚੱਲ ਸਕਦਾ?
ਬਿਲਕੁਲ ਜੀ, ਅਸੀਂ ਤਾਂ ਇੱਥੇ ਹੀ ਕੰਮ ਹੈ, ਸਾਨੂੰ ਤਾਂ ਇਹੀ ਕੈਨੇਡਾ, ਇਹ ਸਭ ਕੁਝ ਸਾਡਾ ਤਾਂ ਇਹੀ ਸਵਰਗ ਹੈ ਜੀ।
ਸਵਰਗ ਮਤਲਬ ਤੁਸੀਂ ਜਿੱਦਾਂ ਹੁਣ ਸਵਰਗ ਦੀ ਗੱਲ ਕੀਤੀ ਹੈ, ਸਵਰਗ ਕਿਵੇਂ ਤੁਸੀਂ ਐਕਸਪਲੇਨ ਕਿਵੇਂ ਕਰੋਗੇ, ਸਵਰਗ ਕਿਵੇਂ ਤੁਹਾਨੂੰ ਲੱਗਦਾ ਹੈ?
ਸਵਰਗ ਇਹ ਹੈ ਕਿ ਅਸੀਂ ਫੈਮਿਲੀ ਤੋਂ ਦੂਰ ਜਾਣ ਦੀ ਲੋੜ ਨਹੀਂ ਪੈਂਦੀ, ਬੱਚੇ ਵੀ ਸਾਡੇ ਨਾਲ ਹੀ ਰਹਿੰਦੇ ਨੇ, ਸਾਰੀ ਫੈਮਿਲੀ ਸਪੋਰਟ, ਸਾਡੇ ਹਸਬੈਂਡ ਵੀ, ਮੰਮੀ ਡੈਡੀ ਵੀ ਸਾਰੇ ਮਤਲਬ ਕੋਲ ਹੀ ਰਹਿੰਦੇ ਨੇ ਅਤੇ ਇਕੱਠੇ ਹੀ ਰਲ ਮਿਲ ਕੇ ਸਾਰਾ ਕੁਛ ਹੋ ਜਾਂਦਾ ਹੈ। ਬਹੁਤ ਖੁਸ਼ੀ ਮਿਲਦੀ ਹੈ ਸਾਰੇ ਮਤਲਬ ਕਸਟਮਰਸ ਨੂੰ ਮਿਲ ਕੇ ਵੀ, ਜਦ ਸਾਰੇ ਐਪਰੀਸ਼ੀਏਟ ਕਰਦੇ ਨੇ ਜੀ।
ਅੱਛਾ ਭੈਣੇ, ਜਿਹੜੇ ਬੱਚੇ ਤੁਹਾਡੇ ਜਿਸ ਤਰੀਕੇ ਨਾਲ ਦਮਾਲੇ ਵੀ ਸਜਾਏ ਹੋਏ ਨੇ, ਫਿਰ ਗੁਰਬਾਣੀ ਵੀ ਉਸੇ ਤਰ੍ਹਾਂ ਤੁਹਾਡੇ ਨਾਲ ਮ- ਸਵੇਰੇ ਉੱਠ ਕੇ ਪੜ੍ਹਦੇ ਨੇ ਅੰਮ੍ਰਿਤ ਵੇਲੇ ਜਾਂ ਕਿਵੇਂ?
ਹਾਂਜੀ, ਗੁਰਬਾਣੀ ਵੀ ਸਾਡੇ ਨਾਲ ਹੀ ਪੜ੍ਹਦੇ ਨੇ ਜੀ।
ਠੀਕ ਹੈ, ਕੁਝ ਬੱਚੇ ਸੁਣਾ ਵੀ ਸਕਦੇ ਆ ਜੀ?
ਹਾਂਜੀ, ਪਾਠ ਸੁਣਾ ਦੇਗਾ ਜੀ ਬੱਚਾ।
ਸੁਣਾਇਓ ਪੁੱਤ ਪਾਠ।
ਚਲੋ ਪਹਿਲਾਂ ਤੁਸੀਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਚਲੋ ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਚਲੋ ਪਾਠ ਸੁਣਾਓ।
ਇੱਕ ਕਰ ਤੇ ਕਿਉਂ ਕਰ।
ਫੋਨ ਫੋਨ ਛੱਡ ਦੇ ਪੁੱਤ, ਪਾਠ ਸੁਣਾਇਓ ਪੁੱਤ।
ਫਿਰ ਫਿਰ ਹੋਰ ਦੇਣ। ਇੱਕ ਓਂਕਾਰ, ਇੱਕ ਓਂਕਾਰ
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ
ਗੁਰ ਪ੍ਰਸਾਦ।
ਗੁਰ ਪ੍ਰਸਾਦਿ ਜਪ
ਜਪ।
ਆਦਿ ਸੱਚ, ਜੁਗਾਦ ਸੱਚ।
ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ
ਆਉਂਦਾ ਜੀ, ਹਾਂ। ਹਾਂ। ਹੋਸੀ
ਭੀ ਸੱਚ।
ਸੱਚ।
ਤੁਸੀਂ, ਤੁਹਾਡਾ ਕੀ ਨਾਮ ਹੈ?
ਅਖੰਡ ਜੋਤ ਕੌਰ।
ਅਖੰਡ ਜੋਤ ਕੌਰ, ਨਾਮ ਬੜਾ ਪਿਆਰਾ ਤੁਹਾਡਾ। ਤੇ ਤੁਸੀਂ ਸੁਣਾਓਗੇ ਸਾਨੂੰ ਕੁਝ?
ਸੁਣਾਓ।
ਜਪਜੀ ਸਾਹਿਬ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਪਜੀ ਸਾਹਿਬ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਸਤਨਾਮ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰਈ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾ ਲੱਖ ਹੋਇ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਧ ਕਰੇ ਤਨ ਖੇਹ। ਗਾਵੈ ਕੋ ਜੀਅ ਲੈ ਫਿਰ ਦੇਹਿ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਜ਼ਰਾ ਹਦੂਰ। ਕਥਨਾ ਕਥੀ ਨ ਆਵੈ ਤੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹਾ। ਨਾਨਕ ਵਿਗਸੈ ਵੇਪਰਵਾਹਾ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਆਖੈ ਮੰਗੈ ਦੇਹਿ ਦੇਹਿ ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹ ਕੀ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੈ ਸਚਿਆਰ। ਥਾਪਿਆ ਨ ਜਾਇ ਕੀਤਾ ਨ ਹੋਇ ਆਪੇ ਆਪ ਨਿਰੰਜਨ ਸੋਇ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਹਰਿ ਸੁਖ ਘਰ ਲੈ ਜਾਇ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣੈ ਆਖਾਂ ਨਾਹੀ ਕਹਿਣਾ ਕਥਨ ਨ ਜਾਈ। ਗੁਰਾ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਈ। ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੈ ਸਭ ਕੋਇ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾ ਵਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੂਝਈ ਜੇ ਤਿਸ ਗੁਣ ਕੋਈ ਕਰੈ। ਸੁਣੀਐ ਸਿੱਧ ਪੀਰ ਸੁਰ ਨਾਥ। ਸੁਣੀਐ ਧਰਤ ਧਵਲ ਆਕਾਸ। ਸੁਣੀਐ ਦੀਪ ਲੋਅ ਪਾਤਾਲ। ਸੁਣੀਐ ਪੋਹ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ। ਸੁਣੀਐ ਦੁਖ ਪਾਪ ਕਾ ਨਾਸ।
ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਅਠਸਠ ਕਾ ਇਸਨਾਨ, ਸੁਣਿਐ ਪੜ ਪੜ ਪਾਵੈ ਮਾਨ, ਸੁਣਿਐ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ, ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸੇਖ ਪੀਰ ਪਾਤਸ਼ਾਹ, ਸੁਣਿਐ ਅੰਧੇ ਪਾਵੇ ਰਾਹ, ਸੁਣਿਐ ਹਾਥ ਹੋਵੈ ਸਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਈ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲੇਖਣਹਾਰ, ਮੰਨੈ ਕਾ ਬਹਿ ਕਰਮ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੈ ਪਾਵਹਿ ਦਰਗਹਿ ਮਾਨ। ਪੰਚੈ ਸੋਹੈ ਦਰ ਰਾਜਾਨ, ਪੰਚੈ ਕਾ ਗੁਰ ਏਕ ਧਿਆਨ। ਜੇ ਕੋ ਕਹਿ ਕਰੈ ਵਿਚਾਰ, ਕਰਤੇ ਕੇ ਕਰਨੇ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ। ਜੇ ਕੋ ਬੂਝੈ ਹੋਵੈ ਸਚਿਆਰ, ਧਵਲੇ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੈ ਭਾਰ ਤਲੇ ਕਵਨ ਜੋਰ। ਜੀ ਜਾਤ ਰੰਗਾ ਕੇ ਨਾਮ, ਸਭਨਾ ਲਿਖਿਆ ਬੁੜੀ ਕਲਾਮ। ਇਹ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੀਤਾ ਹੋਏ। ਕੇਤਾ ਤਾਣ ਸੁਹਾਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਉ, ਤਿਸ ਤੈ ਹੋਏ ਲੱਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹਾਥ ਪੈਰ ਧਿਤ ਪਾਣੀ ਧੋਤੇ ਉਤਰ ਸਕੇ। ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹ। ਆਪ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਤੀਰਥ ਤਪ ਦਇਆ ਤਪ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਉ, ਅੰਤਰਗਤ ਤੀਰਥ ਮਨ ਨਾਉ। ਸਭ ਗੁਣ ਤੇਰੇ ਮੈਂ ਲਾਹੀ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨ ਹੋਏ। ਸੁਅਸ ਤਾਤ ਬਾਣੀ ਬ੍ਰਹਮਾਉ, ਸਤ ਸੁਹਾਨ ਸਦਾ ਮਨ ਚਾਉ। ਕਵਨ ਸੁਵੇਲਾ ਵਕਤ ਕਵਨ, ਕਵਨ ਥਿਤ ਕਵਨ ਵਾਰ। ਕਵਨ ਸੁਰਤ ਮਾਹ ਕਵਨ, ਜਿਤ ਹੋਆ ਆਕਾਰ। ਵੇਲ ਨ ਪਾਈਆ ਪੰਡਤੀ, ਜਿਉ ਹੋਵੈ ਲੇਖ ਪੁਰਾਣ। ਵਕਤ ਨ ਪਾਇਓ ਕਾਦੀਆਂ, ਜੇ ਲੇਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨ ਕੋਇ। ਜਾ ਕਰਤਾ ਸਿਰਠੀ ਕੋ ਸਾਜੈ, ਆਪੇ ਜਾਣੈ ਸੋਇ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੁ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਕਿਹਾ ਨ ਸੋਹੈ। ਪਾਤਾਲਾਂ ਪਾਤਾਲ ਲਾਖੇ, ਆਗਾਸਾਂ ਆਗਾਸ। ਓੜਕ ਓੜਕ ਭਾਲ ਥਕੇ, ਵੇਦ ਕਹਿਨ ਇਕ ਵਾਤ। ਸਹਸ ਅਠਾਰਾਂ ਕਹਿਨ ਕਤੇਬਾ, ਅਸਲੁ ਇਕ ਧਾਤ। ਲੇਖਾ ਹੋਏ ਤਾ ਲੇਖੀਐ, ਲੇਖੈ ਹੋਏ ਵਿਨਾਸ਼।
ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸਾਲਾਹੀ ਸਾਲਾਹ ਏਤੀ ਸੁਰਤਿ ਨ ਪਾਈਆ। ਨਦੀਆ ਅਤੇ ਵਾਹ ਪਵੈ ਸਮੁੰਦ ਨ ਜਾਣੀਐ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਕੀੜੀ ਤੁਲ ਨ ਹੋਵਨੀ ਜੇ ਤਿਸ ਮਨ ਨ ਵਿਸਰੈ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੈ ਦੇਣ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਪੈ ਪਾਰਾਵਾਰ। ਅੰਤ ਕਾਣ ਕੀਤੈ ਬਲ ਨਾਹੇ, ਤਾ ਕੇ ਅੰਤ ਨ ਪਾਏ ਜਾਹੇ। ਇਹੋ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ। ਨਾਨਕ ਕਰਮੀ ਨਦਰੀ ਕਰਮੀ ਕਰਮੀ ਦਾਤ, ਬਹੁਤਾ ਕਰਮ ਲਿਖਿਆ ਨ ਜਾਏ।
ਨਾਨਕ ਨਦਰੀ ਕਰਮੇ ਦਾ।
ਵੱਡਾ ਦਾਤਾ ਤਿਲ ਨ ਤਮਾਏ। ਕੇਤੇ ਮੰਗੈ ਜੋਧ ਅਪਾਰ, ਕੇਤਿਆ ਗਣਤ ਨਾਹੀ ਵਿਚਾਰ। ਕੇਤੇ ਖਪ ਟੁੱਟੈ ਵੇਕਾਰ, ਕੇਤੇ ਲੈ ਲੈ ਮੁਕਰ ਪਾਏ। ਕੇਤੇ ਮੂਰਖ ਖਾਈ ਖਾਏ, ਕੇਤੀਆ ਦੁਖ ਭੂਖ ਸਦ ਮਾਰ। ਏਪੇ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਏ। ਹੋਰ ਆਖ ਨ ਸਕੈ ਕੋਇ। ਜੇ ਕੋ ਖਾਇ ਕੇ ਆਖਣ ਪਾਹੇ, ਉਹ ਜਾਣੀਐ ਜੇਤੀਆ ਮੋ ਖਾਏ। ਆਪੇ ਜਾਣੈ ਆਪੇ ਦੇ, ਆਪੈ ਸੇਪੇ ਕੇਈ ਕੇ। ਜਿਸਨੂੰ ਬਖਸ਼ੈ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀ ਅਮੁੱਲ ਭੰਡਾਰ। ਅਮੁੱਲ ਆਵੈ ਅਮੁੱਲ ਲੈ ਜਾਏ, ਅਮੁੱਲ ਪਾਏ ਅਮੁੱਲਾ ਸਮਾਏ। ਅਮੁੱਲ ਧਰਮ ਮੁੱਲ ਦੀਵਾਨ, ਮੁੱਲ ਤੁਲ ਮੁੱਲ ਫਰਮਾਨ। ਮੁੱਲ ਬਖਸ਼ੀਸ ਮੁੱਲ ਨੀਸਾਣ, ਮੁੱਲ ਕਰਮ ਮੁੱਲ ਫਰਮਾਨ। ਅਮੁੱਲੋ ਅਮੁੱਲ ਆਖਿਆ ਨ ਜਾਹੇ, ਆਖ ਆਖ ਰਹੈ ਲਿਵ ਲਾਹੇ। ਆਖੈ ਵੇਦ ਪਾਠ ਪੁਰਾਣੇ, ਆਖੈ ਪੜੈ ਕਰੈ ਵਿਖਿਆਣ। ਆਖੈ ਬਰਮੇ ਆਖੈ ਇੰਦੇ, ਆਖੈ ਗੋਪੀ ਤੈ ਗੋਵਿੰਦੇ। ਆਖੈ ਈਸਰ ਆਖੈ ਸਿੱਧੇ, ਆਖੈ ਕੀਤੇ ਕੀਤੇ ਬੁੱਧੇ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖੇ ਆਖਣ ਪਾਹੇ, ਕੇਤੇ ਕਹਿ ਕੇ ਉਠ ਉਠ ਜਾਹੇ। ਏਤੇ ਕੀਤੇ ਹੋਰ ਕਰੇ, ਤਾਂ ਆਖ ਨ ਸਕੈ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖਿਆ ਸਿਰ ਗਾਵਾਰਾ ਗਵਾਰ। ਸੋ ਦਰ ਕੇਹਾ ਸੋ ਕਰ ਕੇਹਾ, ਜਿਤਵੈ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣਹਾਰੇ। ਕੇਤੇ ਰਾਗ ਪਰੀ ਸੋ ਕਹੀਐ, ਕੇਤੇ ਗਾਵਣਹਾਰੇ। ਗਾਵੈ ਪਉਣ ਪਾਣੀ ਵੈਸੰਤਰ, ਗਾਵੇ ਰਾਜਾ ਧਰਮ ਦੁਆਰੈ। ਗਾਵੈ ਚਿਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੈ। ਗਾਵੈ ਈਸਰ ਬਰਮਾ ਦੇਵੀ, ਸੋਹਨ ਸਦਾ ਸਵਾਰੈ। ਗਾਵੈ ਇੰਦ ਇੰਦਾਸਣ ਬੈਠੇ, ਦੇਵਤਿਆਂ ਅੰਦਰ ਨਾਲੇ। ਗਾਵੈ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੈ। ਗਾਵਹਿ ਜਤੀ ਸਤੀ ਸੰਤੋਖੀ, ਗਾਵੈ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵੈ ਮੋਹਣੀ ਆਵਨ ਮੋਹਨ, ਸੁਰਗ ਮਛ ਪਿਆਲੇ। ਗਾਵਨ ਰਤਨ ਉਪਾਏ ਤੇਰੇ, ਅਠਸਠ ਤੀਰਥ ਨਾਲੇ। ਗਾਵੈ ਜੋਧ ਮਹਾਬਲ ਸ਼ੂਰਾ, ਗਾਵੇ ਖਾਣੀ ਚਾਰੇ। ਗਾਵੈ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤਾਰੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨਿ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਸੋ ਪਾਤਸ਼ਾਹ ਸਹਾ ਪਤ ਸਾਹਿਬ ਨਾਨਕ ਰਹਿਣ ਰਜ਼ਾਈ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਪੂਤ। ਖਿੰਤਾ ਕਾਲ ਕਵਾਰੀ ਕਾਇਆ, ਜੁਗਤ ਟੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗਦੀਤ। ਆਦੇਸ ਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਨ, ਕਟ ਕਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿਧਿ ਅਵਰਾ ਸਾਧ। ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਆਦੇਸ ਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤਿ ਵਿਆਈ, ਤਿੰਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖਿਆ ਓਨਾ ਨਦਰ ਨਾ ਆਵੈ, ਬਹੁਤਾ ਇਹੋ ਵਡਾਣ। ਆਦੇਸ ਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਸਣ ਲੋਇ ਲੋਇ ਭੰਡਾਰ, ਜੋ ਕਿਛ ਪਾਇ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਇਕ ਦੂਜੀ ਭਉ ਲੱਖ ਹੈ, ਲੱਖ ਹੈ ਲਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਨਾਮ ਪਤ ਪਵੜੀਆਂ, ਚੜੀਐ ਹੋਏ ਕੀਸ। ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਆਖਣ ਜੋਰ ਚੁਪੈ ਨਹਿ ਜੋਰ, ਜੋਰ ਨ ਮੰਗਣ ਦੇਣ ਨ ਜੋਰ। ਜੋਰ ਨ ਜੀਵਨ ਮਰਨ ਨਹਿ ਜੋਰ, ਜੋਰ ਨ ਰਾਜ ਮਾਨ ਮਨ ਸ਼ੋਰ। ਜੋਰ ਨ ਜੁਗਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨ ਕੋਏ। ਰਾਤੀ ਰੁੱਤੀ ਥਿਥੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀਅ ਜੁਗਤ ਕੈ ਰੰਗ, ਤਿਨ ਕੈ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਨ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਣ। ਕੱਚ ਪਕਾਈ ਉਥੈ ਪਾਈ, ਨਾਨਕ ਗਿਆ ਜਾਪੈ ਜਾਈ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਕੇਤੇ ਬਰਮੈ ਘਾੜਤ ਘੜੀਐ, ਰੂਪ ਰੰਗ ਕੈ ਵੇਸ। ਕੇਤਿਆ ਕਰਮ ਭੂਮੀ ਮੇਰ, ਕੇਤੇ ਕੇਤੇ ਤੂੰ ਉਪਦੇਸ। ਕੇਤੇ ਇੰਦ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨਿ ਕੇਤੇ, ਕੇਤੇ ਰਤਨ ਸਮੁੰਦਰ। ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਰ ਨਰਿੰਦਰ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਤ ਨਾਦ ਵਿਨੋਦ ਕੋਟ ਅਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਦਾ ਕੇ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸ਼ੂਰ, ਤਿਨ ਮੈ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨ ਕਥਨਾ ਜਾਹੇ। ਨਾਉ ਮਰੈ ਨ ਠਾਗੇ ਜਾਹੇ, ਜਿਨ ਕੈ ਨਾਮ ਵਸੈ ਮਨ ਮਾਹੇ।
ਤਿੱਥੈ ਭਗਤ ਸਹਿ ਕੈ ਲੋ ਕਰੇ ਆਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਬ੍ਰਹਮੰਡ, ਜੇ ਕੋ ਕਥੈ ਤਾ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੈ ਸਾਰ। ਜਤ ਪਹਾੜਾ ਤੀਰਥ ਸੁਨਿਆਰ, ਆਹਰਨ ਮਤ ਵੇਦ ਹਥਿਆਰ। ਭਉ ਖਲਾ ਅਗਨ ਤਪਤਾਉ, ਭਾਂਡਾ ਭਾਉ ਬ੍ਰਿਟ ਢਾਲ। ਘੜੀਐ ਸਭ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚਲੋ, ਬਹੁਤ ਇਹ ਤਾਂ ਬਹੁਤ ਸੋਹਣੇ, ਮਤਲਬ ਸ਼ਬਦ ਨਹੀਂ ਹੈਗੇ ਇਸ ਚੀਜ਼ ਦੇ ਲਈ, ਹਨਾ। ਬੱਚੇ ਨੇ ਹਨਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਬਹੁਤ ਹੀ ਵਧੀਆ ਆਨੰਦ ਪੂਰਾ ਆਇਆ, ਹਨਾ ਜੀ।
ਕੀਰਤਨ ਵੀ ਕਰਦੀ ਆ ਜੀ ਇਹ।
ਅੱਛਾ ਜੀ, ਕਿੰਨੀ ਉਮਰ ਕਿੰਨੀ ਮਾਤਾ ਜੀ ਦੀ?
ਇਹ ਦੋ ਇਹ ਦੋਹਤੀ ਆ ਸਾਡੀ। ਗੋਪੇ, ਕਿੰਨੇ ਸਾਲਾਂ ਦੀ ਹੋ ਗਈ ਇਹ? ਦਸ ਸਾਲ ਦੀ ਆ ਜੀ।
ਅੱਛਾ ਜੀ।
ਇਹ ਦੋ ਅ, ਵੀ ਭਰਾ ਇਹਦਾ ਤਬਲਾ ਵਜਾਉਂਦਾ ਜੀ, ਇਹ ਹਾਰਮੋਨੀਅਮ ਵਜਾ ਕੇ ਜੀ ਕੀਰਤਨ ਕਰਦੀ ਆ।
ਅੱਛਾ, ਸ- ਇਹ ਕਿੰਨੀ ਬਾਣੀਆਂ ਦਾ ਪੁੱਤ ਨਿਤਨੇਮ ਕਰ ਲੈਂਦੇ ਹੋ?
ਪੰਜ।
ਇਹ ਪੰਜਾਂ ਦਾ।
ਅੱਛਾ, ਪੰਜ।
ਮੇਰੀ ਇੱਕ ਭਾਣਜੀ ਆ ਭਾਜੀ, ਮਾਲਪੁਰ ਸਕੂਲ ਪੜ੍ਹਦੀ ਆ ਉਹ।
ਹਾਂਜੀ।
ਉਹ ਤੁਸੀਂ ਦੇਖ ਲਓ ਵੀ ਉਹਨੂੰ ਇਸ ਵੇਲੇ ਬਾਈ ਬਾਣੀਆਂ ਕੰਠ ਆ ਜੀ।
ਅੱਛਾ ਜੀ, ਕਿੰਨੀ ਉਮਰ ਭਾਜੀ?
ਉਹਦੀ ਉਮਰ ਹੈਗੀ ਜੀ ਚੌਦਾਂ ਚੌਦਾਂ ਸਾਲ ਆ ਉਹਦੀ ਉਮਰ। ਹਾਂਜੀ, ਤੇ ਤੁਸੀਂ ਉਹ ਦੇਖਿਆ ਹੋਊਗਾ ਪ੍ਰੋਗਰਾਮ ਆਉਂਦਾ ਨਾ, ਕੌਣ ਬਣੇਗਾ ਗੁਰੂ ਦਾ ਪਿਆਰਾ, ਉਹਦੇ ਵਿੱਚ ਉਹਨੇ ਡੇਢ ਲੱਖ ਦਾ ਇਨਾਮ ਜਿੱਤਿਆ ਹੋਇਆ ਜੀ ਦੋ ਵਾਰੀ।
ਅੱਛਾ ਭੈਣੇ, ਜਿਸ ਤਰੀਕੇ ਨਾਲ ਬੱਚਿਆਂ ਨੂੰ ਛੋਟੇ ਹੁੰਦੇ ਗੁਰਸਿੱਖੀ ਨਾਲ ਜੋੜਦੇ ਵੀ, ਲੱਗਦਾ ਉਸ ਚੀਜ਼ ਦੇ ਨਾਲ ਹੀ ਇਹ ਬੱਚੇ ਇੰਨੇ ਪਰਪੱਕ ਹੁੰਦੇ, ਤਿਆਰ ਹੁੰਦੇ।
ਹਾਂਜੀ, ਬਿਲਕੁਲ ਜੀ, ਇਸੇ ਕਰਕੇ ਹੀ ਪਰਪੱਕ ਹੁੰਦੇ ਨੇ ਜੀ। ਇਹ ਬਾਣੀ ਦਾ ਹੀ ਅਸਰ ਹੈ ਜੀ, ਮਹਾਰਾਜ ਦੀ ਕਿਰਪਾ ਨਾਲ ਹੀ।
ਜੀ ਬਿਲਕੁਲ।
ਹਾਂਜੀ।
ਸੋ ਇਹ ਸਾਡੇ ਨਾਲ ਪਰਿਵਾਰ ਜਿਹੜਾ ਆ ਜੁੜਿਆ ਹੋਇਆ ਸੀ, ਜਿਨ੍ਹਾਂ ਦੀ ਆਪਾਂ ਇੰਟਰਵਿਊ ਕੀਤੀ, ਕਿਉਂਕਿ ਕੁਛ ਤਾਂ ਲੋਕ ਕਹਿੰਦੇ ਸਿਰਫ ਦਿਖਾਵਾ ਹੁੰਦਾ ਆ, ਇਹ ਸਾਰੀ ਤੁਸੀਂ ਉਹਨਾਂ ਦੀ ਜਿਸ ਤਰੀਕੇ ਨਾਲ ਛੋਟੇ ਜਿਹੇ ਬੱਚੇ ਕੋਲੋਂ ਤੁਸੀਂ ਜਪਜੀ ਸਾਹਿਬ ਦਾ ਪਾਠ ਸੁਣਿਆ। ਸੋ ਗੜਸ਼ੰਕਰ ਤੋਂ ਹੁਸ਼ਿਆਰਪੁਰ ਰੋਡ ਦੇ ਉੱਤੇ ਕਚਹਿਰੀਆਂ ਟੱਪ ਕੇ ਥੋੜਾ ਅੱਗੇ ਆ ਕੇ ਕਾਫੀ ਬੋਰਡ ਤੁਹਾਨੂੰ ਲੱਗੇ ਮਿਲ ਜਾਣੇ ਬੇਬੇ ਜੀ ਦੇ ਸਪੈਸ਼ਲ ਕੁਲਚੇ। ਉਹ ਬੇਬੇ ਜੀ ਨੇ ਜਿਨ੍ਹਾਂ ਦੇ ਉਸ ਮਾਫ ਕਰਨਾ, ਬੇਬੇ ਜੀ ਦੇ ਸਪੈਸ਼ਲ ਦਹੀਂ ਭੱਲੇ। ਇਹ ਉਹ ਬੇਬੇ ਜੀ ਨੇ ਜਿਨ੍ਹਾਂ ਦੇ ਸਪੈਸ਼ਲ ਦਹੀਂ ਭੱਲੇ ਜਿਨ੍ਹਾਂ ਵੱਲੋਂ ਤਿਆਰ ਕੀਤੇ ਜਾਂਦੇ, ਤੇ ਇੱਕ ਪਲੇਟ ਦੇ ਵਿੱਚ ਚਾਰ ਦਹੀਂ ਭੱਲੇ ਜਿਹੜੇ ਆ ਭੱਲੇ ਉਹ ਪਾ ਕੇ ਦਿੱਤੇ ਜਾਂਦੇ, ਤੇ ਜਿੱਥੇ ਸ਼ੁੱਧ ਤਰੀਕੇ ਦੇ ਨਾਲ ਇਹ ਖਾਣਾ ਤਿਆਰ ਕੀਤਾ ਜਾਂਦਾ, ਉੱਥੇ ਹੀ ਅ, ਲੋਕਾਂ ਨੂੰ ਸਿੱਖੀ ਨਾਲ ਜੋੜਨ ਦੇ ਲਈ ਪੂਰਾ ਪਰਿਵਾਰ ਤਿਆਰ ਬਰ ਤਿਆਰ ਹੋ ਕੇ ਹਮੇਸ਼ਾ ਇੱਥੇ ਬੈਠਾ ਰਹਿੰਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਸਟੋਰੀ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ। ਸੋ ਹੋਰ ਸਟੋਰੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ, ਦੇਖਦੇ ਰਹੋ pro punjab tv.